ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦੀਵਾਲੀ ਦਾ ਪੁਰਬ ਪੂਰੇ ਦੇਸ਼ ਭਰ ਵਿੱਚ ਬਹੁਤ ਹੀ ਸ਼ਰਧਾ ਔਰ ਉਲਾਸ ਨਾਲ ਮਨਾਇਆ ਜਾਂਦਾ ਹੈ। ਇਸੇ ਦੇ ਤਹਿਤ ਹੀ ਸਾਡੀ ਟੀਮ ਪਹੁੰਚੀ ਹੈ ਜੀ ਅੱਜ ਸੈਂਟ ਸੋਲਜਰ ਸਕੂਲ ਵਿੱਚ, ਜਿੱਥੇ ਅੱਜ ਦੀਵਾਲੀ ਮੇਲਾ ਆਰਗੇਨਾਈਜ਼ ਕੀਤਾ ਗਿਆ ਹੈ ਇਸ ਸਕੂਲ ਵੱਲੋਂ ਔਰ ਸਾਰੇ ਹੀ ਬੱਚਿਆਂ ਨੇ ਔਰ ਟੀਚਰਸ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਹੈ। ਬੱਚਿਆਂ ਨੇ ਵੱਖ-ਵੱਖ ਤਰ੍ਹਾਂ ਦੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤੇ ਨੇ ਔਰ ਇੱਕ ਮੈਸੇਜਫੁਲ ਜਿਹੜਾ ਉਹਨਾਂ ਨੇ ਨੁੱਕੜ ਨਾਟਕ ਜਿਹਨੂੰ ਆਪਾਂ ਕਹਿੰਦੇ ਆ, ਉਹ ਇੱਕ ਮੈਸੇਜ ਦਿੱਤਾ ਆ ਨਾਟਕ ਦੇ ਰੂਪ ਦੇ ਵਿੱਚ ਕਿ ਸਾਰਿਆਂ ਨੂੰ ਹੀ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ ਔਰ ਜਿਹੜਾ ਸਾਜੋ ਸਮਾਨ ਆ ਦੀਵਾਲੀ ਦਾ, ਜੋ ਪਟਾਕੇ, ਦੀਵੇ ਆਦਿ ਹੋਰ ਵੀ ਜੋ ਸਾਜੋ ਸਮਾਨ ਆ, ਉਹ ਸਾਨੂੰ ਜ਼ਰੂਰਤਮੰਦ ਲੋਕਾਂ ਤੋਂ ਖਰੀਦਣਾ ਚਾਹੀਦਾ ਆ, ਜਿਸ ਦੇ ਕਾਰਨ ਉਹਨਾਂ ਦੇ ਘਰ ਦੀ ਵੀ ਦੀਵਾਲੀ ਜਿਹੜੀ ਆ ਖੁਸ਼ੀਆਂ ਨਾਲ ਮਨਾਈ ਜਾਏ। ਇਸ ਮੌਕੇ ਅਸੀਂ ਤੁਹਾਨੂੰ ਕੈਮਰਾ ਤਸਵੀਰਾਂ ਦਿਖਾਏਗਾ। ਦੇਖ ਸਕਦੇ ਹੋ ਕਿ ਤੁਸੀਂ ਬੱਚਿਆਂ ਵੱਲੋਂ ਔਰ ਟੀਚਰਸ ਵੱਲੋਂ ਵੱਖ-ਵੱਖ ਸਟਾਲਸ ਲਗਾਏ ਗਏ ਨੇ, ਜਿਹਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਆ। ਕਈ ਤਰ੍ਹਾਂ ਦੇ ਇਨਾਮ ਰੱਖੇ ਗਏ ਨੇ। ਇੱਥੇ ਖਾਣ ਪੀਣ ਦਾ ਪ੍ਰਬੰਧ ਵੀ ਬੱਚਿਆਂ ਲਈ ਬਹੁਤ ਵਧੀਆ ਕੀਤਾ ਗਿਆ ਹੈ। ਇੱਥੇ ਸਾਰੇ ਹੀ ਬੱਚਿਆਂ ਨੇ ਇੱਕ ਸੁਰ ਵਿੱਚ ਕਿਹਾ ਕਿ ਸਾਡਾ ਸਕੂਲ ਜਿੱਥੇ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਹੈ, ਉੱਥੇ ਹੀ ਉਹ ਗੇਮਾਂ ਔਰ ਹੋਰ ਐਕਟੀਵਿਟੀਜ਼ ਦੇ ਵਿੱਚ ਵੀ ਸਾਨੂੰ ਹਿੱਸਾ ਕਰਵਾਉਂਦੇ ਰਹਿੰਦੇ ਹਨ ਔਰ ਸਾਡਾ ਸਕੂਲ ਜਿਹੜਾ ਆ ਹਮੇਸ਼ਾ ਅੱਗੇ ਜਾਂਦਾ ਆ ਔਰ ਬੱਚਿਆਂ ਨੂੰ ਬਹੁਤ ਐਪਰੀਸ਼ੀਏਟ ਕੀਤਾ ਜਾਂਦਾ ਆ। ਮੈਨੇਜਮੈਂਟ ਵੱਲੋਂ ਵੀ ਉਹਨਾਂ ਦੱਸਿਆ ਕਿ ਮੈਨੇਜਮੈਂਟ ਵੀ ਬਹੁਤ ਵਧੀਆ ਆ। ਸੋ ਕੁੱਲ ਮਿਲਾ ਕੇ ਸੈਂਟ ਸੋਲਜਰ ਸਕੂਲ ਦੇ ਵਿੱਚ ਜਿਹੜੀ ਦੀਵਾਲੀ ਆ, ਉਹ ਬਹੁਤ ਵਧੀਆ ਢੰਗ ਨਾਲ ਸੈਲੀਬ੍ਰੇਟ ਕੀਤੀ ਗਈ ਹੈ। ਇਸ ਮੌਕੇ ਪ੍ਰਿੰਸੀਪਲ ਨੇ ਕੀ ਕੁਝ ਕਿਹਾ ਔਰ ਕੀ ਮੈਸੇਜ ਦਿੱਤਾ ਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਦੇਖਦੇ ਰਹੋ ਚੈਨਲ The RN News।
Message है वो ये है कि दिवाली कैसे मनानी चाहिए। कुछ ऐसे दिवाली मनाओ, खुशियों के दिए जलाओ और अंधेरा दूर भगाओ। ज्ञान का प्रकाश फैलाकर हर दिल में प्यार जगाओ, कुछ ऐसी दिवाली मनाओ। नफरत, ईर्ष्या, दुश्मनी को दिल से आज मिटाओ, अंधेरे से बाहर निकलो, रोशनी को अपनाओ, कुछ ऐसी दिवाली मनाओ। माँ बाप का हाथ बटाना, अब दिवाली की छुट्टियां होंगी तो मम्मी पापा का हाथ भी बटाना है आपको। माँ बाप का हाथ बटाना, अपने घर का हर कोना चमकाना, दिखावे में पैसों को कहीं आग मत लगाना, दिखावे में पैसों को कहीं आग मत लगाना, हो सके तो पटाखों रहित दिवाली मनाना। हर चेहरे पे मुस्कान लाना, ग्रीन व प्रदूषण रहित दिवाली मनाना, पेड़ पौधे लगाकर वातावरण को शुद्ध बनाना, कुछ ऐसी दिवाली मनाना। तुम आधार हो तुम सब क्या हो? इस देश का भविष्य हो। तुम आधार हो सुंदर भविष्य भारत का, सुंदर भविष्य भारत का। जैसा बीज बोओगे, फल पाओगे वैसा। इसलिए अच्छी आदतों को अपने जीवन में अपनाना, कुछ ऐसे दिवाली मनाना, कुछ ऐसे दिवाली मनाना, खुशियों के दीप जलाकर अंधेरे को दूर भगाना। God bless you everyone. Thank you everyone.
ਮੇਰਾ ਨਾਮ ਮੀਨੂ ਸ਼ਰਮਾ ਹੈ ਔਰ ਮੈਂ St.Solider Modren School ਦੀ ਪ੍ਰਿੰਸੀਪਲ ਹਾਂ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਦੀਵਾਲੀ ਮੇਲਾ ਆਰਗੇਨਾਈਜ਼ ਕੀਤਾ ਹੈ। ਅੱਜ ਅਸੀਂ ਦੀਵਾਲੀ ਸੈਲੀਬ੍ਰੇਟ ਕਰ ਰਹੇ ਹਾਂ ਔਰ ਬੰਦੀ ਛੋੜ ਦਿਵਸ ਸੈਲੀਬ੍ਰੇਟ ਕਰ ਰਹੇ ਹਾਂ। ਇਸ ਵਾਰੀ ਸਾਡਾ ਸਿਰਫ ਮੈਸੇਜ ਬੱਚਿਆਂ ਨੂੰ ਇਹ ਸੀ ਕਿ ਅਸੀਂ ਇੱਕ ਨਾਟਕ ਵੀ ਇੱਥੇ ਦਿਖਾਇਆ, ਜਿਹਦੇ ਵਿੱਚ ਅਸੀਂ ਇਹ ਦੱਸਿਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਦੀਵਾਲੀ ਮਨਾਉਣੀ ਚਾਹੀਦੀ ਹੈ। ਦੀਵਾਲੀ ਪਟਾਕਿਆਂ ਦੇ ਨਾਲ ਨਹੀਂ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਉਣ ਔਰ ਲੋਕਲ ਤੋਂ ਮੋਕਲ, ਮੀਨਸ ਕਿ ਲੋਕਲ ਜਿਹੜੇ ਲੋਕ ਵੈਂਡਰਸ ਨੇ, ਉਹਨਾਂ ਤੋਂ ਸਮਾਨ ਖਰੀਦਣ ਔਰ ਦੂਸਰਿਆਂ ਨੂੰ ਅਗਰ ਉਹ ਖੁਸ਼ੀ ਦੇ ਸਕਦੇ ਹੈ, ਉਹ ਦੇਣ ਔਰ ਕਿਸ ਤਰ੍ਹਾਂ ਸਾਫ਼ ਤਰੀਕੇ, ਸੇਫ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਦੀਵਾਲੀ ਮਨਾਉਣ ਲੱਗਿਆ, ਪਟਾਕੇ ਚਲਾਉਣ ਲੱਗਿਆ, ਅਗਰ ਉਹ ਚਲਾਉਂਦੇ ਹੈ ਤਾਂ ਕਿਸ ਤਰ੍ਹਾਂ ਉਹਨਾਂ ਨੂੰ ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ, ਉਹ ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਸੀ। ਕਵਿਤਾ ਮੈਂ ਕਾਲਜ ਟਾਈਮ ਤੋਂ ਹੀ ਲਿਖਦੀ ਆ ਰਹੀ ਹਾਂ। ਛੋਟੇ ਹੁੰਦੇ ਲਿਖਦੀ ਹੁੰਦੀ ਸੀ, ਲੇਕਿਨ ਕਿਸੇ ਟੀਚਰ ਨੇ ਮੈਨੂੰ ਐਪਰੀਸ਼ੀਏਟ ਕੀਤਾ ਔਰ ਉਹਨਾਂ ਨੇ ਕਿਹਾ ਕਿ ਬੇਟਾ, ਤੁਸੀਂ ਬਹੁਤ ਅੱਛਾ ਲਿਖਦੇ ਹੋ। ਬਸ ਫਿਰ ਉਸ ਤੋਂ ਬਾਅਦ ਮੈਨੂੰ ਕਵਿਤਾ ਲਿਖਣ ਦਾ ਸ਼ੌਂਕ ਪੈ ਗਿਆ। ਦੀਵਾਲੀ ਬਹੁਤ ਵੱਡਾ ਇੱਕ ਤਿਉਹਾਰ ਹੈ, ਜਿਹਦੇ ਵਿੱਚ ਅਸੀਂ ਬਹੁਤ ਐਕਸਾਈਟਿਡ ਸਾਰੇ, ਚਾਹੇ ਉਹ ਛੋਟਾ ਹੈ, ਚਾਹੇ ਉਹ ਕੋਈ ਵੀ ਵੱਡੀ ਕਿਸੇ ਵੀ ਉਮਰ ਦਾ ਹੈ, ਉਹ ਸਾਰੇ ਬਹੁਤ ਅੱਛੀ ਤਰੀਕੇ ਦੇ ਨਾਲ ਜੋ ਐਕਸਾਈਟਿਡ ਹੁੰਦੇ ਆ ਕਿ ਅਸੀਂ ਦੀਵਾਲੀ ਨੂੰ ਸੈਲੀਬ੍ਰੇਟ ਕਰਨਾ ਹੈ। ਲੇਕਿਨ ਦੀਵਾਲੀ ਤੇ ਬਹੁਤ ਸਾਰੀਆਂ ਹਰ ਸਾਲ ਅਸੀਂ ਅਣਸੁਖਾਵੀ ਘਟਨਾ ਵੀ ਦੇਖਦੇ ਹਾਂ। ਕਿਤੇ ਅੱਗ ਲੱਗ ਜਾਂਦੀ ਹੈ, ਕਿਤੇ ਕਿਸੇ ਦਾ ਝਗੜਾ ਹੋ ਜਾਂਦਾ। ਅਕਸਰ ਦੀਵਾਲੀ ਦੀ ਰਾਤ ਹਮੇਸ਼ਾ ਕੋਈ ਝਗੜੇ ਹੋ ਜਾਂਦੇ ਨੇ। ਤਾਂ ਮੈਂ ਯੂਥ ਨੂੰ ਇਹੀ ਕਹਾਂਗੀ ਕਿ ਦੀਵਾਲੀ ਇੱਕ ਬਹੁਤ ਹੀ ਪਿਆਰਾ ਤਿਉਹਾਰ ਹੈ, ਜਿਹੜਾ ਸਾਨੂੰ ਇੱਕ ਬਹੁਤ ਅੱਛਾ ਮੈਸੇਜ ਵੀ ਦਿੰਦਾ ਹੈ। ਸਾਨੂੰ ਇਸ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਬੜੇ ਅੱਛੇ ਤਰੀਕੇ ਨਾਲ ਦੀਵਾਲੀ ਨੂੰ ਮਨਾਈਏ, ਲੜਾਈ ਝਗੜੇ ਤੋਂ ਬਚੀਏ ਔਰ ਪਟਾਕੇ ਚਲਾਉਣ ਲੱਗਿਆਂ ਦੇਖੀਏ ਕਿ ਆਸ-ਪਾਸ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਹੈ ਜਿਹਦੇ ਨਾਲ ਅੱਗ ਫੈਲਣ ਦਾ ਕੋਈ ਖਤਰਾ ਹੋਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਸੈਂਟ ਸੋਲਜਰ ਸਕੂਲ ਵਿੱਚ ਪੜ੍ਹਦਾ ਹਾਂ। ਅੱਜ ਸਾਡੇ ਸਕੂਲ ਵਿੱਚ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਅਤੇ ਅਸੀਂ ਇੱਕ ਐਕਟਿੰਗ ਕੀਤੀ ਹੈ, ਨਾਟਕ ਕੀਤਾ ਹੈ, ਜਿਸ ਵਿੱਚ ਅਸੀਂ ਦੱਸਿਆ ਹੈ ਕਿ ਪਟਾਕੇ ਨਹੀਂ, ਗ੍ਰੀਨ ਦੀਵਾਲੀ ਮਨਾਓ। ਇਹ ਮੇਰੇ ਦੋਸਤ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਨਾਟਕ ਕੀਤਾ ਹੈ। ਅਸੀਂ ਮਿਲ ਕੇ ਸਾਰਿਆਂ ਨੇ ਇਹ ਨਾਟਕ ਕੀਤਾ ਹੈ ਅਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਟਾਕੇ ਨਹੀਂ ਚਲਾਉਣੇ, ਸਾਰਿਆਂ ਨੇ ਬੂਟੇ ਲਾਉਣੇ ਹੈ ਅਤੇ ਗ੍ਰੀਨ ਦੀਵਾਲੀ ਮਨਾਉਣੀ ਹੈ। ਸਾਡਾ ਸਕੂਲ ਬਹੁਤ ਵਧੀਆ, ਬਹੁਤ ਵਧੀਆ ਸਾਨੂੰ ਨਾਟਕ ਕਰਾਉਂਦੇ ਨੇ, ਬਹੁਤ ਵਧੀਆ ਪੜ੍ਹਾਈ ਆ ਸਾਡੇ ਸਕੂਲ ਵਿੱਚ। ਸੋ ਇਹ ਨਾਟਕ ਸਾਡੇ ਪ੍ਰਿੰਸੀਪਲ ਮੈਮ ਨੇ ਲਿਖਿਆ ਸੀ, ਉਹਨਾਂ ਨੂੰ ਵੀ ਧੰਨਵਾਦ ਕਰਦੇ ਉਹਨਾਂ ਦਾ।
ਮੇਰਾ ਨਾਮ ਗੁਨਰੀਤ ਕੌਰ ਹੈ, ਮੈਂ St.Solider Modren School 'ਚ ਪੜ੍ਹਦੀ ਹਾਂ। ਅੱਜ ਸਾਡੇ ਸਕੂਲ 'ਚ ਦੀਵਾਲੀ ਸੈਲੀਬ੍ਰੇਸ਼ਨ ਕੀਤੀ ਗਈ। ਉੱਥੇ ਸਾਨੂੰ ਦੱਸਿਆ ਗਿਆ ਕਿ ਸਾਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਇੰਨੇ ਸਾਨੂੰ ਫਾਇਰ ਕ੍ਰੈਕਰਸ ਨਹੀਂ ਚਲਾਉਣੇ ਚਾਹੀਦੇ ਕਿ ਜਿਹਦੇ ਨਾਲ ਸਾਡੀ ਅਰਥ ਜੋ ਹਾਰਮ ਹੋਵੇ। ਅਸੀਂ ਰੋਲ ਪਲੇ ਕੀਤਾ ਜਿਸ 'ਚ ਸਾਨੂੰ ਦੱਸਿਆ ਗਿਆ ਕਿ ਗ੍ਰੀਨ ਦੀਵਾਲੀ ਮਨਾਓ, ਪਟਾਕੇ ਜ਼ਿਆਦਾ ਨਾ ਚਲਾਓ, ਕਿ ਬੰਦੇ ਨੂੰ ਹਾਰਮ ਨਾ ਕਰੋ, ਕਿਉਂਕਿ ਜੇ ਅਸੀਂ ਪੋਲਿਊਸ਼ਨ ਕਰਾਂਗੇ, ਸਾਰੇ ਜਾਣੇ ਹਾਰਮ ਹੋਣਗੇ।
Morning to all of you. My name is Sham Kaur.
My name is Gurveer Kaur.
And we are the students from St. Soldier Modern School, Batala.
आज हमारा स्कूल सेलिब्रेट कर रहा है दिवाली, जिस पर हमारे स्कूल के बच्चों, हमारे स्कूल ने ऑर्गेनाइज़ किया था काफ़ी सारे कंपटीशन, जिसमें हमारे स्कूल के बच्चों ने काफ़ी सारे दियाज डेकोरेट किए हैं और कार्ड बनाए हैं।
वॉल हैंगिंग बनाए हैं और इसके इंचार्ज हैं जो जिसने हमारी काफ़ी हेल्प की है, वो है वरिंदर मैम। तो उनकी हेल्प से हमने ये सब कुछ किया, ये स्टॉल्स वगैरह लगाए हैं। और हमारा स्कूल स्टडी के साथ साथ इन सब चीज़ों में भी काफ़ी आगे है। वो हमको बहुत सपोर्ट भी करते हैं, तो वो मतलब कि हमारी हेल्प करते हैं कि हम ये सब कर सकें। तो हम बहुत thank you अपने स्कूल के और प्रिंसिपल मैम के।
ਸਾਡੇ ਸਕੂਲ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਮੇਰਾ ਨਾਮ ਸਿਮਰ ਕੌਰ ਹੈ ਤੇ ਅਸੀਂ ਸਾਰੇ ਸੇਂਟ ਸੋਲਜਰ ਸਕੂਲ ਵਿੱਚ ਪੜ੍ਹਦੇ ਹਾਂ। ਇੱਥੇ ਅੱਜ ਦੀਵਾਲੀ ਦਾ ਫੰਕਸ਼ਨ ਹੈ। ਦੀਵਾਲੀ ਦੇ ਫੰਕਸ਼ਨ ਵਿੱਚ ਵੱਖ-ਵੱਖ ਐਕਟ ਦਿਖਾਏ ਗਏ ਹਨ। ਸਾਡੇ ਵੱਲੋਂ ਜਿਹੜਾ ਐਕਟ ਪੇਸ਼ ਕੀਤਾ ਗਿਆ ਹੈ, ਉਹ ਸ਼ਬਦ ਆਪਾਂ ਬੋਲ ਚੁੱਕੇ ਹਾਂ। ਉਹਦਾ ਨਾਮ ਅਸੀਸ ਕੌਰ ਹੈ, ਉਹਦਾ ਨਾਮ ਇਸ਼ਮੀਤ ਕੌਰ ਹੈ। ਇਹ ਗੁਲਸ਼ਨ, ਗੁਨਰੀਤ, ਏਕਮ, ਪ੍ਰਭਜੋਤ, ਮੇਰਾ ਨਾਮ ਸਿਮਰ, ਹਰਮੀਤ, ਅਵਨੀਤ। ਸਾਡੇ ਵੱਲੋਂ ਸ਼ਬਦ ਦਾ ਐਕਟ ਪੇਸ਼ ਕੀਤਾ ਗਿਆ ਵਾ। ਅਸੀਂ ਜਿਹੜੀ ਦੀਵਾਲੀ ਮਨਾਈ ਆ, ਉਹਦੇ ਵਿੱਚ ਅਸੀਂ ਇਹ ਮੈਸੇਜ ਦਿੱਤਾ ਵਾ ਕਿ ਜਿਹੜੀ ਆਪਾਂ ਦੀਵਾਲੀ ਮਨਾਉਂਦੇ ਹਾਂ, ਉਹ ਗ੍ਰੀਨ ਦੀਵਾਲੀ ਮਨਾਈਏ, ਪੋਲਿਊਸ਼ਨ ਨਾ ਕਰੀਏ, ਪਟਾਕੇ ਨਾ ਚਲਾਈਏ, ਤਾਂ ਕਿ ਇਨਵਾਇਰਮੈਂਟ ਸਾਡਾ ਸਾਫ਼ ਰਹੇ। ਇਸ ਕਰਕੇ ਜਿਹੜੀ ਹਵਾ ਵਾ, ਸਾਨੂੰ ਆਕਸੀਜਨ ਆ, ਉਹ ਵੀ ਸਾਫ਼ ਸੁਥਰੀ ਮਿਲੇ। ਸਕੂਲ ਸਾਡਾ ਸਾਰਾ ਸਕੂਲ ਸਾਡੇ ਤੋਂ ਅੱਗੇ ਆ। ਸਕੂਲ ਸਾਡੇ ਵਿੱਚ ਫੰਕਸ਼ਨ ਵੀ ਹੁੰਦੇ ਆ, ਗੇਮਸ 'ਚ ਵੀ ਅੱਗੇ ਆ, ਸਟੱਡੀ ਦੇ ਨਾਲ ਨਾਲ ਹੋਰ ਵੀ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ।